ਇਹ ਕਿਦਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੋਂ ਡੇ ਖਲੋ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ ਉਹ ਜਦੋਂ ਮੁੱਖ ਮੰਤਰੀ ਸੀ ਮੰਤਰੀ ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਸੋ ਵੀਰੋ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਪਵਨ ਤੀਨ ਨੂੰ ਤੁਹਾਡਾ ਆਪਣਾ ਪੁੱਤ ਆ ਮੈਂ ਤੁਹਾਡਾ ਆਪਣਾ ਪੋਤਾ ਛੋਟਾ ਵੱਡਾ ਭਰਾ ਬਸ ਇਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦਬਕੇ ਖਤਮ ਮੇਰੀ ਤਾਂ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ ਸੋ ਵੀਰੋ ਆ ਜਿਹੜਾ ਤੁਹਾਡਾ ਪਿਆਰ ਹੈ ਇਹ ਮੈਨੂੰ ਥੱਕਣ ਨਹੀਂ ਦਿੰਦਾ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ ਸੰਗਰੂਰ ਤੋਂ ਆਇਆ ਮੈਂ ਰਾਜ ਸੰਗਰੂਰ ਆ ਗਿਆ ਸੀ ਫਿਰ ਪਹਿਲਾ ਪ੍ਰੋਗਰਾਮ ਕਰਾਇਆ ਦੂਜਾ ਨਕੋਦਰ ਤੀਜਾ ਕੈਂਟ ਚੌਥਾ ਤੁਹਾਡੇ ਕੋਲ ਹੈ ਕੱਲ ਨੂੰ ਜਾਊਂਗਾ ਭਲੱਥ ਉਸ ਤੋਂ ਬਾਅਦ ਫਤੇਗੜ ਚੂੜੀਆਂ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਅਜਨਾਲਾ ਜਿੱਥੇ ਕਹਾਂਗੇ ਉੱਥੇ ਜਾਊਂਗਾ ਮੈਂ ਨਹੀਂ ਥੱਕਦਾ ਉਹ ਜਿੰਨਾ ਚਿਰ ਮੈਂ ਕਾਲੀ ਦਾਲ ਕਾਂਗਰਸ ਤੇ ਭਾਜਪਾ ਦੀ ਜਰਨੀ ਪੜਦਾ ਉਹਨਾਂ ਚਿਰ ਮੈਂ ਨਹੀਂ ਥੱਕਦਾ ਬਠਿੰਡੇ ਗਿਆ ਸੀ ਬਰਸੋਂ ਫੱਟੀ ਪੁੱਜ ਗਈ ਬਠਿੰਡੇ ਤੋਂ ਬੀਬਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਕਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਧਾਂ ਫੜ ਫੜ ਤੁਰਨ ਲੱਗ ਗਏ ਕਲਨਾ ਹਾਂਜੀ ਸੁਣਾ ਦੋ ਤੁਹਾਨੂੰ ਯਾਦ ਹੀ ਹੋਣੀ ਨਾਲੇ ਸਾਰੀ ਯਾਦ ਹੈ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜਾਦਾ ਕਿੱਕ ਲਈ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਘਰਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਉਹ ਕਹਿੰਦੀ ਨਵੀਂ ਕਿੱਕਲੀ ਲਿਖੀ ਆ ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋਈ ਆਵੇ ਨਾ ਵੋਟ ਕੋਈ ਫਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਹ ਕਹਿੰਦੀ ਨਾਲੇ ਵੀ ਕਹਿੰਦੀ ਹੈ ਬੀਬਾ ਜੀ ਨਾਲੇ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਅਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ